ਸਾਰੇ ਮਹਿਮਾਨਾਂ ਦਾ ਇੱਥੇ ਆਉਣ ਤੇ ਮੇਰੇ ਵੱਲੋਂ, ਔਜਲਾ ਸਾਹਿਬ ਵੱਲੋਂ ਤੇ ਕਲਸੀ ਸਾਹਿਬ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਲਓ ਜੀ, ਤੀਆਂ ਦਾ ਤਿਉਹਾਰ ਆ ਤੇ ਸਾਰੀਆਂ ਸਾਡੀਆਂ ਭੈਣਾਂ, ਬੱਚੀਆਂ। ਅੱਛਾ, ਥੋੜ੍ਹਾ ਅੱਗੇ, ਨਹੀਂ, ਮਾਈਕ ਅੱਗੇ ਕਰਾਂ। ਅੱਛਾ ਜੀ, ਠੀਕ ਹੈ ਜੀ। ਇਹ ਵੀ ਮੇਰੇ ਕੋਲ ਡਿੱਗਦਾ ਫਿਰਦਾ। ਤੇ ਲਓ ਜੀ, ਤੀਆਂ ਦਾ ਤਿਉਹਾਰ, ਸਾਰੇ ਖੁਸ਼ੀਆਂ। ਮੈਂ ਦੇਖਣ ਡਿਆ ਸੀ ਸਾਡੇ ਬੱਚੀਆਂ, ਸਾਡੀਆਂ ਭੈਣਾਂ ਬਹੁਤ ਵਧੀਆ ਪਿੱਛੇ ਪੀਂਘ ਬਹੁਤ ਵਧੀਆ ਪਾਈ ਸੀ, ਝੂਟ ਰਹੀਆਂ ਸੀ। ਤੇ ਮੈਨੂੰ ਵੀ ਇੱਥੋਂ ਚੇਤਾ ਆ ਗਿਆ, ਮੈਂ ਕਿਹਾ ਸਾਰੇ ਨੱਚਣ ਟੱਪਣ ਦਾ ਮਾਹੌਲ ਆ, ਤੇ ਕਿਉਂ ਨਾ ਮੈਂ ਵੀ ਤੁਹਾਨੂੰ ਕੁਝ ਤੀਆਂ ਦੇ ਪ੍ਰਤੀ ਸੁਣਾਵਾਂ। ਇਹ ਪੁਰਾਣੇ ਤਿਉਹਾਰ ਮਨਾਉਣੇ ਚਾਹੀਦੇ ਆ ਜੀ, ਕਿਉਂਕਿ ਅੱਜ ਕੱਲ੍ਹ ਤੇ ਤਿਉਹਾਰ ਰਹਿ ਨਹੀਂ ਗਏ, ਮੋਬਾਈਲਾਂ ਦਾ ਯੁੱਗ ਹੋ ਗਿਆ। ਪੰਜ ਜੀ ਅਸੀਂ ਘਰ ਦੇ ਵਿੱਚ ਤੇ ਪੰਜੇ, ਕੋਈ ਆਪਣੇ ਕਮਰੇ 'ਚ ਬੈਠਾ ਮੋਬਾਈਲ ਚਲਾਈ ਜਾਂਦਾ, ਕੋਈ ਆਪਣੇ 'ਚ ਬੈਠਾ ਮੋਬਾਈਲ ਚਲਾਈ ਜਾਂਦਾ, ਕਿਸੇ ਨੂੰ ਕੋਈ ਪਤਾ ਨਹੀਂ। ਸਾਰੇ ਕਹੀ ਜਾਂਦੇ ਮੈਨੂੰ ਸਰਵਾਈਕਲ ਹੋ ਗਈ। ਸਰਵਾਈਕਲ ਕਿਉਂ ਹੁੰਦੀ ਆ? ਜਦੋਂ ਆਪਾਂ ਜ਼ਿਆਦਾ ਮੋਬਾਈਲ ਚਲਾਉਂਦੇ ਆ। ਇਹਨੂੰ ਪਲੀਜ਼ ਘੱਟ ਕਰੋ ਤੇ ਮੇਰੀ ਬੇਨਤੀ ਹੈ ਜੀ। ਚਲੋ ਜੀ, ਇੱਕ ਛੋਟੀ ਜਿਹੀ ਆਈਟਮ ਪੇਸ਼ ਕਰਨ ਜਾ ਰਿਹਾ, ਚੰਗੀ ਲੱਗੇ ਤੇ ਤਾਲੀ ਮਾਰ ਦਿਓ, ਨਾ ਚੰਗੀ ਲੱਗੇ ਤੇ ਤਾਂ ਵੀ ਮਾਰ ਦਿਓ। ਲਓ ਜੀ, ਮੈਂ ਦੱਸ ਰਿਹਾ ਜੀ, ਮੇਰਾ ਪਿੰਡ ਗੋਇੰਦਵਾਲ ਸਾਹਿਬ ਹੈ ਜੀ, ਅਸੀਂ ਵੀ ਤੀਆਂ ਦਾ ਤਿਉਹਾਰ ਮਨਾਉਂਦੇ ਆ। ਉੱਥੇ ਅਸੀਂ ਸੱਦ ਲਏ ਤੀਆਂ ਦੇ ਤਿਉਹਾਰ ਤੇ ਪਿੰਡ ਦੇ ਵੀ ਲੋਕ ਸੱਦੇ, ਸ਼ਹਿਰ ਦੇ ਵੀ ਲੋਕ ਸੱਦੇ। ਤੇ ਲਓ ਜੀ, ਸਭ ਤੋਂ ਪਹਿਲੋਂ ਸ਼ਹਿਰ ਦਾ ਮੁੰਡਾ ਉਸ ਤੀਆਂ ਦੇ ਵਿੱਚ ਕਿੱਦਾਂ ਨੱਚਦਾ। ਭਾਜੀ, ਮਿਊਜ਼ੀਸ਼ੀਅਨ ਵੀਰਾਂ ਨੂੰ ਬੇਨਤੀ, ਸਾਥ ਦੇ ਦਿਓ। ਠੀਕ ਹੈ ਜੀ, ਧੰਨਵਾਦ। ਲਓ ਜੀ, ਤੀਆਂ ਤੇ ਨੱਚ ਰਿਹਾ ਜੀ, ਉਹਨੂੰ ਹੁਣ ਪਤਾ ਨਹੀਂ ਗਾ ਸੱਭਿਆਚਾਰ ਬਾਰੇ ਕੀ ਆ ਕੀ ਨਹੀਂ, ਮੈਂ ਉਹ ਵੀ ਦੱਸਾਂਗਾ ਤੁਹਾਨੂੰ ਜੀ। ਉਹ ਕਿਹੜਾ ਸੀ? ਇਹ ਭਾਜੀ ਹਿੰਦੀ ਗਾਣਾ ਜੀ। मैंने प्यार तुम्हीं से किया है, मैंने दिल भी तुम्हीं को दिया है, मैंने प्यार तुम्हीं से किया है, मैंने दिल भी तुम्हीं को दिया है।
ਓ ਹੋ ਹੋ।
अब चाहे जो हो जाए, मैं दुनिया से अब ना डरूं, तुम्हीं से मैं प्यार करूं। मैंने प्यार तुम्हीं से किया। ਇਹ ਸੀ ਜਿਹੜੇ ਸ਼ਹਿਰ ਚੋਂ ਵੀਰ ਆਇਆ ਸੀ, ਉਹ ਕਿੱਦਾਂ ਨੱਚਦਾ ਸੀ, ਠੀਕ ਹੈ, ਤੇ ਜਾਂ ਉਹ ਕਿੱਦਾਂ ਨੱਚਦਾ ਸੀ?
ओ मैंने प्यार तुम्हीं से किया है, I am a disco dancer, I am a disco dancer, जिंदगी मेरा गाना, मैं इसी का दीवाना। ओ झूमो, ओ नाचो, ओ आओ मेरे साथ नाचो, I am a disco dancer. I am a disco dancer.
ਹਾਂਜੀ, ਤਾਲੀਆਂ ਬਾਰੇ ਕੀ ਵਿਚਾਰ ਹੈ ਜੀ? ਸ਼ੁਕਰੀਆ, ਮਿਹਰਬਾਨੀ ਜੀ। ਆ ਭਾਜੀ ਕਿ ਕੋਈ ਚੁੰਨੀ ਹੈਗੀ, ਚੁੰਨੀ ਕੋਈ? ਲਓ ਜੀ, ਸਾਡੇ ਇਹ ਸੀ ਪਿੰਡ ਦਾ ਮੁੰਡਾ ਤੇ ਹੁਣ ਨਾ, ਸੌਰੀ, ਇਹ ਸ਼ਹਿਰ ਦਾ ਸੀ ਤੇ ਹੁਣ ਆ ਰਿਹਾ ਪਿੰਡ ਦਾ ਮੁੰਡਾ। ਉਹ ਕਿੱਦਾਂ ਦਾ ਕਿੱਦਾਂ? ਵਾਹਿਗੁਰੂ। ਹਾਂਜੀ ਭੱਟੀ ਸਾਹਿਬ, ਪਿੰਡ ਦਾ ਮੁੰਡਾ ਉਹ ਤੀਆਂ ਦੇ ਵਿੱਚ ਕਿੱਦਾਂ ਲੱਗਦਾ ਜੀ? ਹੋ ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ, ਮੋਢਿਆਂ ਤੇ ਡੰਗ ਤੇਰੀਆਂ ਵੀ ਲਾਉਂਦੇ ਕਲੀਆਂ, ਅੱਲੀਆਂ ਕੰਨਾਂ ਤੇ ਹੱਥ ਧਰ ਕੇ ਵੀ ਲਾਉਂਦੇ ਕਲੀਆਂ, ਅੱਲੀਆਂ ਕੰਨਾਂ ਤੇ ਹੱਥ ਧਰ ਕੇ ਰੇਸ਼ਮੀ ਗਰਾਰੇ ਵਾਲੀਏ ਨਾਰੇ ਨਾਰੇ, ਜੱਟਾਂ ਦੇ ਮੁੰਡੇ ਪਾਉਣ ਬੋਲੀਆਂ ਨੀ ਮੁਟਿਆਰੇ,
ਜੱਟਾਂ ਦੇ ਪੁੱਤ ਪਾਉਣ ਬੋਲੀਆਂ ਨੀ ਮੁਟਿਆਰੇ, ਜੱਟਾਂ ਦੇ ਪੁੱਤ ਪਾਉਣ ਬੋਲੀਆਂ ਨੀ ਮੁਟਿਆਰੇ, ਜੱਟਾਂ ਦੇ ਪੁੱਤ ਪਾਉਣ ਬੋਲੀਆਂ ਨੀ ਮੁਟਿਆਰੇ, ਮੁਟਿਆਰੇ, ਮੁਟਿਆਰੇ।
ਓਏ ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ,
ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ।
ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਬਾਜਰੇ ਦੀ ਰਾਖੀ। ਹਾਂਜੀ, ਤਾਲੀਆਂ ਮਾਰ ਦਿਓ ਫਿਰ ਜੀ। ਸ਼ੁਕਰੀਆ ਜੀ। ਤੇ ਲਓ ਜੀ, ਹੁਣ ਸਾਡੇ ਪਿੰਡ ਦੀ ਕੁੜੀ, ਪਿੰਡ ਦੀ ਇਹ ਕੁੜੀ ਕਿੱਦਾਂ ਨੱਚਦੀ ਜੋ ਮੈਂ ਦੱਸ ਰਿਹਾ ਤੁਹਾਨੂੰ।
ਹਲੇ ਹਲੇ।
ਨੀ ਸ਼ਿੰਦੋ, ਨੀ ਤੂੰ ਬੋਲੀ ਪਾ। ਨੀ ਭੈਣਾ, ਮੈਨੂੰ ਨਹੀਂ ਆਉਂਦੀ, ਤੂੰ ਹੀ ਪਾ। ਮੈਂ ਬੋਲੀ ਕੀ ਪਾਉਣੀ? ਚਲੋ ਮੈਂ ਹੀ ਪਾ ਦਿੰਨੀ ਆ। ਹਾਂਜੀ, ਮੈਂ ਨਹੀਂ ਬੋਲੀ ਪਾਉਣੀ ਹੈਗੀ। ਚਲੋ ਮੈਂ ਹੀ ਪਾ ਦਿੰਨੀ। ਹਾਂ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਪੰਜੋ ਵੀ ਰੋਵੇ ਬਾਪੂ।
ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਨਾਲੇ ਹੂੰ ਕਰਕੇ, ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਸ਼ੁਕਰੀਆ ਜੀ, ਮਿਹਰਬਾਨੀ, thank you, thank you, ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ।